ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ। ਬਾਈ ਆਪਣਾ ਪ੍ਰਾਈਵੇਟ ਦੁੱਧ ਦਾ ਕੰਮ ਆ, ਸਾਰਿਆਂ ਨੂੰ ਹੀ ਪਤਾ ਹੈਗਾ, ਆਪਾਂ ਦੱਸਦੇ ਵੀ ਰਹਿੰਦੇ ਆ। ਪਰ ਆਪਾਂ ਲੋਕਾਂ ਨਾਲ ਹੀ ਆ, ਜਦੋਂ ਲੋਕਾਂ ਦਾ ਕੰਮ ਚੱਲਦਾ ਤਾਂ ਹੀ ਆਪਣਾ ਚੱਲਦਾ। ਹੁਣ ਜਦੋਂ ਲੋਕਡਾਊਨ ਲੱਗਿਆ ਸੀ, ਦੁੱਧ ਕਿਸੇ ਅਦਾਰੇ ਨੇ ਨਾ ਖਰੀਦਣ ਦੇ ਬਾਵਜੂਦ ਸਾਰਾ ਦੁੱਧ ਸ਼ਹਿਰ 'ਚ ਜਾਣ ਲੱਗ ਗਿਆ, ਬੁਰਾ ਹਾਲ ਸੀ। ਦੁੱਧ ਡੁੱਲਦਾ ਦੇਖਿਆ ਬਾਈ ਆਪਾਂ। ਸਾਡੇ ਘਰੇ ਆ ਕੇ ਕਹਿੰਦੇ ਸੀ, ਜਦੋਂ ਮਰਜ਼ੀ ਪੈਸੇ ਦੇ ਦੀਂ ਤੂੰ, ਤੂੰ ਸਾਡਾ ਦੁੱਧ ਪਵਾ ਲੈ। ਮੈਂ ਕਿਹਾ ਬਾਈ ਆਪਾਂ ਤੋਂ ਦਿੱਤੇ ਹੀ ਨਹੀਂ ਜਾਣੇ, ਆਪਾਂ ਮੂਹਰੇ ਵੀ ਪਾਉਣਾ, ਤੂੰ ਤਾਂ ਤੜਕੇ ਨੂੰ ਆ ਕੇ ਬਾਰਾਂ 'ਚ ਖੜ ਜਾਏਗਾ ਵੀ ਆਪਾਂ ਲੈ ਹੀ ਲੈਣੇ ਆ। ਜਲੂਸ ਕੱਢਣ ਲੱਗ ਜਾਂਦਾ ਬਾਈ ਆ ਕੇ ਹਰੇਕ ਬੰਦਾ, ਠੀਕ ਆ ਨਾ? ਸ਼ਹਿਰ ਵਾਲੇ ਵੀਰ ਆਪਾਂ ਨੂੰ ਸੁਣਦੇ ਹੋਣਗੇ, ਉਹਨਾਂ ਨੂੰ ਵੀ ਪਤਾ ਹੋਊ ਵੀ ਲੋਕਡਾਊਨ ਦੇ ਦੁੱਧ ਪਾਇਆ ਤੇ ਆਪਾਂ ਕਿੰਨਾ ਔਖਾ ਪਾਇਆ। ਜਿੰਨਾ ਕਿੰਨੀ ਆਪਾਂ ਲੋਕਡਾਊਨ 'ਚ ਦੁੱਧ ਪਾਇਆ, ਹਜੇ ਤੱਕ ਉਹਨਾਂ ਕਿੰਨੀ ਆਪਣੇ ਪੈਸੇ ਖੜੇ ਨੇ। ਇੱਥੇ ਵੀਰੇ ਆ ਕੇ ਜਲੂਸ ਕੱਢਦਾ ਅਗਲਾ ਬਾਰਾਂ 'ਚ। ਪ੍ਰਾਈਵੇਟ ਦੋਧੀ ਦੀ ਜ਼ਿੰਦਗੀ ਇਹੋ ਜਿਹੀ ਹੁੰਦੀ ਆ। ਜਿਨ੍ਹਾਂ ਤੋਂ ਲੈਣੇ ਆ ਪਤਾ, ਪਹਿਲਾਂ ਤਾਂ ਕਹਿਣਗੇ ਅਸੀਂ ਦਿੰਨੇ ਆ, ਦਬਾਉਣੇ ਆ, ਫਿਰ ਕਹਿਣਗੇ ਅਸੀਂ ਤਾਂ ਦਿੰਦੇ ਨਹੀਂ, ਅਸੀਂ ਤਾਂ ਤੇਰੇ ਦੇਣੇ ਹੀ ਨਹੀਂ, ਫਿਰ ਕਹਿਣਗੇ ਗੁਰਦੁਆਰੇ ਧਰ ਦਿੰਨੇ ਆ, ਚੱਕ ਲਈਂ ਉੱਥੋਂ। ਇਹੋ ਜਿਹੇ ਹਾਲਾਤ ਬਣਦੇ ਨੇ ਬਾਈ। ਜਿਨ੍ਹਾਂ ਨੇ ਗੱਲਾਂ ਕਹੀਆਂ ਹੋਣਗੀਆਂ, ਉਹ ਸੁਣਦੇ ਵੀ ਹੋਣਗੇ, ਆਪਾਂ ਨੂੰ ਕੋਈ ਡਰ ਨਹੀਂ ਮਾਰਿਆ, ਆਪਾਂ ਉਹੋ ਜਿਹੀ ਤਰ੍ਹਾਂ ਦੇ ਵੀਡੀਓ ਪਾਵਾਂਗੇ ਬਾਈ ਪੂਰੀ ਕੰਪਲੀਟ। ਤੇ ਹੁਣ ਆਪਾਂ ਗੱਲ ਕਰਦੇ ਸੀ ਦੋਧੀਆਂ ਦੇ, ਆਪਾਂ ਪ੍ਰਾਈਵੇਟ ਦੁੱਧ ਦਾ ਕੰਮ ਕਰਦੇ ਆਂ। ਹੁਣ ਵੇਰਕਾ ਨੇ ਇੱਕ ਪਾਲਿਸੀ ਚਲਾਤੀ ਬਾਈ, ਕਹਿੰਦੇ ਤੁਹਾਡੀ 8-0 ਤੋਂ ਫੈਟ ਪਤਾ ਨਹੀਂ 9-0 ਤੋਂ ਉੱਤੇ ਨਹੀਂ ਹੋਣੀ ਚਾਹੀਦੀ, ਐਨੀ ਉਹਦੀ SNF ਚਾਹੀਦੀ ਹੈ, ਠੀਕ ਆ ਨਾ? ਨਹੀਂ ਅਸੀਂ ਉਹ ਦੁੱਧ ਤੁਹਾਡਾ ਖਰੀਦਦੇ ਹੀ ਨਹੀਂ, ਤੁਹਾਡਾ ਭਾਂਡੇ ਦੇ ਵਿੱਚ ਵਾਪਸ ਪਾ ਕੇ ਜਾਇਆ ਜਾਊਗਾ। ਵੀ ਇਹ ਹਾਲਾਤ ਬਣਾ ਰਹੇ ਆ। ਕਹਿੰਦੇ 4-0 ਤੋਂ ਫੈਟ ਤੋਂ ਥੱਲੇ ਅਸੀਂ ਗਾਈਆਂ ਦਾ ਦੁੱਧ ਨਹੀਂ ਲੈਣਾ। ਭਾਵੇਂ ਅਸੀਂ 35 ਲਈਏ, ਉਹਨਾਂ ਦਾ ਰੇਟ ਸਾਰਿਆਂ ਨਾਲੋਂ ਅੱਪ ਹੁੰਦਾ। ਜੇ ਵੇਰਕਾ ਦਾ ਰੇਟ ਆ ਤਾਂ ਬਾਕੀ ਫੈਕਟਰੀਆਂ ਦਾ ਰੇਟ ਆ, ਠੀਕ ਆ ਨਾ? ਵੇਰਕਾ ਨੂੰ, ਸਰਕਾਰੀ ਬੰਦਿਆਂ ਨੂੰ ਪ੍ਰਾਈਵੇਟ ਵਾਲੇ ਇਸ ਹਿਸਾਬ ਨਾਲ ਖਰਾਬ ਕਰ ਰਿਹਾ, ਪ੍ਰਾਈਵੇਟ ਫੈਕਟਰੀਆਂ ਵਾਲੇ, ਵੀ ਤੁਸੀਂ ਇਸ ਦਾਇਰੇ ਨਾਲ ਲੋਕਾਂ ਨੂੰ ਫਸਾਓ ਵੀ ਉਹ ਫਸ ਜਾਣ। ਹੁਣ ਲੁਧਿਆਣੇ ਜਿੰਨੀਆਂ ਵੀ ਇਹਨਾਂ ਦੀਆਂ ਬ੍ਰਾਂਚਾਂ ਨੇ, ਪਹਿਲੀ ਗੱਲ ਤਾਂ ਘਾਟੇ 'ਚ ਚੱਲਦੀਆਂ ਨੇ, 17 ਬ੍ਰਾਂਚਾਂ ਚੋਂ ਇੱਕ ਦੋ ਕੁ ਨਫੇ 'ਚ ਚੱਲਦੀਆਂ ਨੇਗੀਆਂ, ਬਾਕੀ ਤਾਂ ਨੋ ਪ੍ਰੋਫਿਟ ਨੋ ਲੋਸ ਤੇ ਇਹਨਾਂ ਦੀਆਂ ਕਰੀਆਂ ਪਈਆਂ ਨੇ ਬੰਦ ਕਰਨ ਦੇ। ਜਿਵੇਂ ਹੁਣ ਮੰਡੀਕਰਨ ਇਹ ਬੰਦ ਕਰਨ ਨੂੰ ਫਿਰਦੇ ਨੇ। ਜੇ ਪ੍ਰਾਈਵੇਟ ਦੋਧੀ ਬੰਦ ਹੋ ਗਏ, ਸਰਕਾਰੀ ਇਹਨਾਂ ਨੇ ਵੇਰਕਾ ਬੰਦ ਕਰਾਤੀ। ਲੋਕ ਕਰਾਉਣ ਵਾਲੇ ਕਿਹੜੇ ਹੁੰਦੇ ਨੇ ਬਾਈ? ਵੱਡੇ ਫਾਈਨੈਂਸਰ, ਜਿਨ੍ਹਾਂ ਕੋਲ ਮੋਟਾ ਪੈਸਾ। ਮੋਟਾ ਪੈਸਾ ਕਿਹਨਾਂ ਕੋਲ ਅੱਜ ਦੇ ਟਾਈਮ? ਅਮੂਲ ਸਾਰਿਆਂ ਨਾਲੋਂ ਬੈਸਟ ਆ, ਸਿਫਤੀ। ਇਹ ਸਾਰੀਆਂ ਫੈਕਟਰੀਆਂ ਜਿੰਨੀਆਂ ਨੇ ਬਾਈ, ਉਹ ਕਹਿਣਗੀਆਂ ਵੀ ਸਾਡਾ ਮਾਲ ਵਿਕੇ। ਕੇਰਾਂ ਦਾ ਉਹ ਸ਼ਾਇਦ ਵੱਧ ਦੇ ਕੇ ਕਰ ਸਕਦੇ, ਉਦੋਂ ਬਾਅਦ ਐ ਨਹੀਂ ਪਤਾ ਆਪਾਂ ਤੋਂ ਕੀ ਚੀਜ਼ ਲੈਣ, ਦਾਣੇ ਦਾ ਰੇਟ ਵੀ ਨਾ ਦੁੱਧ ਦਾ ਦੇਣ।
ਇਹੀ ਚਿੰਤਾ ਬਈ, ਤੁਸੀਂ ਥੋੜ੍ਹੇ ਜਿਹੇ ਸਿਆਣੇ ਹੋਵੋ, ਮੰਡੀਕਰਨ ਵਧਾਓ, ਕਿਸੇ ਨੂੰ ਨਿੰਦੋ ਨਾ। ਹੁਣ ਆਪਣੇ ਕੋਲ ਕੋਈ ਦੋਜੀ ਦੁੱਧ ਵੀ ਨਹੀਂ ਗਾਹਕ ਪਾਉਂਦਾ ਹੁੰਦਾ, ਉਹ ਵੀ ਪੁੱਛੂ ਕੀ ਰੇਟ ਹੋ ਗਿਆ, ਕਿਵੇਂ ਆ ਬਾਈ। ਜੇ ਸਾਡਾ ਮੂਹਰੇ ਪੈਂਦਾ ਹੋਊ ਅਸੀਂ ਪਵਾ ਲਾਂਗੇ, ਨਹੀਂ ਆਪਣਾ ਜਵਾਬ ਆ। ਮੂਹਰੇ ਬਾਈ ਪਵਾਉਣ ਵਾਲਿਆਂ ਦਾ ਨਹੀਂ ਤੋੜਾ ਹੈਗਾ, ਪਵਾਉਣ ਵਾਲੇ ਦਾ ਮੈਂ 100 ਘਰ ਲਵਾ ਦੂੰ, ਪੈਸੇ ਵੀ ਲੈਣੇ ਹੁੰਦੇ ਆ, ਤੁਹਾਨੂੰ ਵੀ ਦੇਣੇ ਆ। ਤੁਸੀਂ ਤਾਂ ਹੱਥ ਨੂੰ ਕਹਿੰਦੇ ਹੋ ਵੀ ਪੈਸੇ ਚਾਹੀਦੇ ਆਪਾਂ ਨੂੰ। ਜਿਹੜਾ ਆਪਾਂ ਨੂੰ ਦੁੱਧ ਪਾਉਂਦਾ ਹੁੰਦਾ ਬਾਈ, ਉਹ ਘਰ ਕੋਈ ਵੀ ਨਹੀਂ ਛੇਤੀ ਬੋਲਦਾ ਹੁੰਦਾ, ਉਹਨੂੰ ਪਤਾ ਹੁੰਦਾ ਵੀ ਆਪਾਂ ਨੂੰ ਰੇਟ ਸਹੀ ਮਿਲ ਰਿਹਾ ਜਾਂ ਨਹੀਂ। ਦੂਜੇ ਨੂੰ ਹੀ ਆਦਤ ਹੁੰਦੀ ਆ। ਆਪਾਂ ਨੂੰ ਇਹਨਾਂ ਦਾ ਹੀ ਮਤਲਬ ਨਹੀਂ। ਆਪਾਂ ਜਿਹੜੀ ਗੱਲ ਕਰ ਰਹੇ ਸੀਗੇ ਵੀ ਵੇਰਕਾ ਨੇ ਆਹ ਸਕੀਮ ਦੇਤੀ ਵੀ 4 ਫੈਟ ਤੋਂ ਅਸੀਂ ਥੱਲੇ ਖਰੀਦਣਾ ਨਹੀਂ, 10 ਫੈਟ ਤੋਂ ਅਸੀਂ ਉੱਪਰ ਨਹੀਂ ਖਰੀਦਣਾ, ਤੁਸੀਂ ਉਹ ਦੁੱਧ ਸਾਡਾ ਤੁਹਾਡਾ ਢੋਲ 'ਚ ਨਹੀਂ ਪਾਇਆ ਜਾਊਗਾ। ਹੁਣ ਲੋਕ ਕਰਨਗੇ, ਕਹਿਣਗੇ ਇਹ 'ਚ ਕਿੱਡੀ ਕੁ ਵੱਡੀ ਗੱਲ ਆ ਵੀ ਦੂਜੇ ਦੇ ਰਲ ਕੇ। ਵੀਰੇ, ਉਹ ਸਿਸਟਮ ਸਭ ਚੱਕੇ ਗਏ, ਨੈੱਟ ਤੇ ਆਨਲਾਈਨ ਤੁਹਾਡੀ ਪੇਮੈਂਟ ਚੜੂਗੀ, ਤੁਹਾਡਾ ਬਾਇਓ ਡਾਟਾ, ਕਿੰਨਾ ਲੀਟਰ ਦੁੱਧ ਪਾਇਆ ਤੁਸੀਂ, ਕਿੰਨੀ ਤੁਹਾਡੀ ਫੈਟ ਆਈ ਆ, ਇਹ 'ਚ ਤਾਂ ਕੋਈ ਲਾਗਾ ਦੇਗਾ ਨਹੀਂ ਰਹਿਣਾ। ਬਾਅਦ 'ਚ ਤੁਸੀਂ ਦੋਜੀ ਨਾਲ ਲੜੀ ਜਾਓਗੇ, ਅਸੀਂ ਤਾਂ ਦੁੱਧ ਪਾ ਕੇ ਸਾਡੇ ਪੈਸੇ ਨਹੀਂ ਆਏ, ਉਹਨਾਂ ਨੇ ਪੈਸੇ ਦੇਣੇ ਹੀ ਨਹੀਂ। ਇਹ ਚੀਜ਼ਾਂ ਥੋਪਤੀਆਂ, ਇਹ ਚੀਜ਼ਾਂ ਹੁਣ ਚੱਲ ਰਹੀਆਂ ਨੇ। ਤੁਸੀਂ ਸਿਆਣੇ ਹੋ ਜਾਓ, ਕਿਸੇ ਨੂੰ ਨਿੰਦੋ ਨਾ, ਉਹਦਾ ਸਾਥ ਦਿਓ ਵੱਧ ਚੜ੍ਹ ਕੇ, ਠੀਕ ਆ ਨਾ? ਮੈਂ ਜਿਹੜੀਆਂ ਗੱਲਾਂ ਕਰਦਾ ਸੀਗਾ, ਜਿਨ੍ਹਾਂ ਨੂੰ ਬਾਈ ਬੁਰੀਆਂ ਲੱਗਦੀਆਂ ਨੇ, ਉਹਨਾਂ ਨੂੰ ਲੱਗੀ ਜਾਣਗੀਆਂ, ਉਹਨਾਂ ਨੂੰ ਸੱਚਾਈ ਭੈੜੀ ਲੱਗਣੀ ਆ। ਇਹ 'ਚ ਕੋਈ ਵੱਡੀ ਗੱਲ ਨਹੀਂ, ਜਦੋਂ ਦੁੱਖ ਹੁੰਦਾ ਅਗਲਾ ਉਹੀ ਦੱਸਦਾ। ਸਾਨੂੰ ਵੀ ਪਤਾ ਜੇ ਹੁਣ ਵੇਰਕਾ ਟੁੱਟਦੀ ਆ ਤਾਂ ਕੀ ਦੁੱਧ ਦਾ ਗੰਦ ਪਊਗਾ, ਲੋਕਾਂ ਨੇ ਜਿਹੜੇ ਦੋ ਦੋ ਚਾਰ ਚਾਰ ਡੰਗਰ ਰੱਖੇ ਹੋਏ ਉਹ ਵੀ ਵੇਚ ਦੇਣੇ ਆ ਸ਼ਾਇਦ। ਸਾਲ 6 ਮਹੀਨੇ ਅਗਲਾ ਕਹਿੰਦਾ ਵੀ ਉਹ ਕਿਸੇ ਨੂੰ ਪੈਸਾ ਨਹੀਂ ਬਚਣਾ, ਨਾ ਦੋਜੀ ਨੂੰ ਬਚੇ, ਨਾ ਵੇਚਣ ਵਾਲੇ ਨੂੰ ਬਚੇ, ਨਾ ਪਾਉਣ ਵਾਲੇ ਨੂੰ ਬਚੇ। ਠੀਕ ਆ ਨਾ ਬਈ? ਇਹਦੇ 'ਚ ਕੋਈ ਨਿੰਦਣ ਵਾਲੀ ਗੱਲ ਨਹੀਂ। ਲੋਕ ਕਹਿਣਗੇ ਵੀ ਊਈਂ ਮਗਜ ਮਾਰਦਾ ਜਾਂ ਕੁਛ ਵੀ ਆ, ਇਹ ਤੁਹਾਡੇ ਮੂਹਰੇ ਰਿਜ਼ਲਟ ਆ ਜਾਣਾ। ਨਹੀਂ ਯਕੀਨ ਤੁਸੀਂ ਆਪਦਾ YouTube ਤੇ ਸਰਚ ਮਾਰੋ ਵੀ ਵੇਰਕਾ ਨੇ ਕੀ ਗੱਲ ਕਰਕੇ ਕੀ ਦਿੱਤਾ, ਕਿਉਂ ਉਹਨਾਂ ਦੇ ਬਾਰਾਂ 'ਚ ਧਰਨੇ ਲੱਗ ਰਹੇ ਨੇ। ਠੀਕ ਆ ਬਾਈ, ਆਪਾਂ ਇੰਨਾ ਕੁ ਦੱਸਣਾ ਸੀ, ਦੱਸ ਚੁੱਕੇ।